ਦਜੀਏ ਜੋ ਇਨਕਾਊਂਟਰ ਹੋਇਆ ਹੈ ਕੌਣ ਲੋਗ ਹੈ ਕਹਾਂ ਸੇ ਜਲੰਧਰ ਰੂਰਲ ਡਿਸਟ੍ਰਿਕਟ ਪੁਲਿਸ ਵੱਲੋਂ ਸਾਡੀ ਜਿਹੜੀ ਹੈਗੀ ਹੈ ਸੀਆਈਏ ਸਟਾਫ ਦੀ ਟੀਮ ਨੇ ਸਵੇਰੇ 5:30 ਵਜੇ ਦੇ ਕਰੀਬ ਅਮਾਨਤ ਕਾ ਮੋੜ ਦੇ ਉਪਰ ਨੇੜੇ ਵਿਧੀਪੁਰ ਜਿਹੜਾ ਫਟ ਗਿਆ ਹੈ ਉਸ ਤੋਂ ਨੇੜੇ ਉੱਥੇ ਨਾਕਾਬੰਦੀ ਕੀਤੀ ਹੋਈ ਸੀ ਤਾਂ ਇੱਕ ਸ਼ਖਸ ਜਿਹੜਾ ਹੈਗਾ ਉਹ ਜੋ ਮੋਟਰਸਾਈਕਲ ਦੇ ਉੱਪਰ ਸਵਾਰ ਬਿਨਾ ਨੰਮਰੇ ਮੋਟਰਸਾਈਕਲ ਸੀ ਉਹਦੇ ਉੱਪਰ ਸਵਾਰ ਹੋ ਕੇ ਆ ਰਿਹਾ ਸੀ ਉਹਦਾ ਜਿਹੜਾ ਫੇਸ ਹੈ ਉਹਨੇ ਕਵਰ ਕੀਤਾ ਹੋਇਆ ਸੀ ਕਿਸੇ ਕਪੜੇ ਨਾਲ ਤੇ ਇੱਕ ਉਹਦੇ ਬੈਗ ਜਿਹੜਾ ਪਿੱਠੂ ਬੈਗ ਹੈ ਉਹਨੇ ਪਾਇਆ ਹੋਇਆ ਸੀ ਜਦੋਂ ਪੁਲਿਸ ਪਾਰਟੀ ਜਿਹੜੇ ਜਿਹਦੇ ਵਿੱਚ ਸਾਡੇ ਏਐਸਆਈ ਪ੍ਰਵਿੰਦਰ ਸਿੰਘ ਜਤਨ ਸ਼ਰਮਾ ਸਾਡੇ ਕਾਂਸਟੇਬਲ ਸਰਜੀਤ ਸਿੰਘ ਤੇ ਜਿਹੜੇ ਨਾਲ ਹੋਰ ਜਿਹੜੇ ਇਹਨਾਂ ਦੇ ਨਾਲ ਮਲਾਜ਼ਮੀ ਕੋਲ 6 ਮਲਾਜ਼ਮ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਸੀ ਤਾਂ ਇਹਨੂੰ ਜਿਹੜੇ ਸਸਪੈਕਟ ਨੂੰ ਸ਼ੱਕ ਦੇ ਬਿਨਾ ਦੇ ਉੱਤੇ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਿਹੜੀ ਪੁਲਿਸ ਪਾਰਟੀ ਦੇ ਉੱਤੇ ਉਸਨੇ ਆਪਣੇ ਮਸਲਾ ਪਿਸਟਲ ਨਾਲ ਜਿਹੜਾ ਫਾਇਰ ਕੀਤਾ ਤਾਂ ਜਿਹੜਾ ਫਾਇਰ ਕਰਨ ਤੋਂ ਬਾਅਦ ਉਹਨੇ ਜਿਹੜਾ ਬਾਈਕ ਹੈ ਉੱਥੋਂ ਇਸ ਏਰੀਆ ਨੂੰ ਭਜਾਇਆ ਜਿੱਥੇ ਜਿਹੜੀ ਹੈਗੀ ਅੱਗੇ ਨੰਗਲ ਸਾਈਡ ਤੋਂ ਜਿਹੜੀ ਰੋਡ ਜਾਂਦੀ ਹੈਗੀ ਸੂਰਾ ਪਿੰਡ ਦਾ ਇਹ ਏਰੀਆ ਪੈਂਦਾ ਹੈਗਾ ਤਾਂ ਇਸ ਵਾਲੀ ਸਾਈਡ ਦੇ ਪਿੱਛਾ ਕਰਦੇ ਹੋਏ ਪੁਲਿਸ ਪਾਰਟੀ 5-7 ਮਿੰਟ ਦੇ ਵਿੱਚ ਇਹ ਵਾਲੀ ਲੋਕੇਸ਼ਨ ਦੇ ਉੱਪਰ ਪੁਲਿਸ ਪਾਰਟੀ ਆਉਂਦੀ ਹੈ ਰਸਤੇ ਦੇ ਵਿੱਚ ਉਹਨਾਂ ਨੇ ਕੰਟਰੋਲ ਰੂਮ ਦੇ ਉੱਪਰ ਇਨਫੋਰਮੇਸ਼ਨ ਜਿਹੜੀ ਪੁਲਿਸ ਪਾਰਟੀ ਵੱਲੋਂ ਕਨਵੇ ਕੀਤੀ ਗਈ ਕਿ ਪੁਲਿਸ ਪਾਰਟੀ ਦੇ ਉੱਪਰ ਕਿਸੇ ਨੇ ਫਾਇਰ ਕੀਤਾ ਤੇ ਅੱਗੇ ਕਿਸੇ ਏਰੀਆ ਨੂੰ ਜਿਹੜਾ ਹੈਗਾ ਭਜਾ ਕੇ ਮੋਟਰਸਾਈਕਲ ਜਾ ਰਿਹਾ ਉਹ ਪਿੱਛਾ ਕਰ ਰਹੇ ਹਨ ਤਾਂ ਜਿਸ ਤੇ ਸਾਰੇ ਸੀਨੀਅਰ ਅਫੀਸਰਜ਼ ਨੂੰ ਜਿਹੜਾ ਹੈਗਾ ਕੰਟਰੋਲ ਤੋਂ ਫਲੈਸ਼ ਮੈਸੇਜ ਫਲੈਸ਼ ਹੋਇਆ ਉਹਨਾਂ ਨੂੰ ਵੀ ਰਸ਼ ਕੀਤਾ ਗਿਆ ਤੇ ਮੌਕੇ ਦੇ ਉੱਪਰ ਤਾਂ ਇਸ ਤੇ ਜਦੋਂ ਪੁਲਿਸ ਪਾਰਟੀ ਸਾਡੀ ਇਸ ਜਿਹੜੀ ਵਾਰਦਤ ਵਾਲੀ ਥਾਂ ਤੇ ਪਹੁੰਚੀ ਤਾਂ ਪੁਲਿਸ ਪਾਰਟੀ ਮੋਟਰਸਾਈਕਲ ਤੇ ਜਿਹੜਾ ਸਸਪੈਕਟ ਸੀ ਉਹਨੇ ਇੱਕ ਫਾਇਰ ਹੋਰ ਜਿਹੜਾ ਹੈਗਾ ਆਪਣਾ ਮੋਟਰਸਾਈਕਲ ਦਾ ਜਿਹੜਾ ਛੱਡ ਕੇ ਉਹਨੇ ਆਪਣੇ ਪਿਸਟਲ ਦੇ ਵਿੱਚੋਂ ਇੱਕ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ ਜਿਹੜਾ ਸਾਡੀ ਸਰਕਾਰੀ ਜਿਹੜੀ ਸੀਆਈ ਦੀ ਸਾਡੀ ਗੱਡੀ ਹੈਗੀ ਸਕੋਰਪੀਓ ਉਹਦੇ ਲੈਫਟ ਡੋਰ ਦੇ ਵਿੱਚ ਜਿਹੜਾ ਲੱਗਿਆ ਐਂਡ ਪੁਲਿਸ ਪਾਰਟੀ ਨੇ ਅਗੇ ਘੇਰਾਬੰਦੀ ਕੀਤੀ ਆਪਣੀ ਮਸ਼ਤੈਂਦੀ ਨਾਲ ਜਿਹੜੀ ਹੈਗੀ ਫੁਰਤੀ ਦੇ ਨਾਲ ਉਹਨਾਂ ਨੇ ਘੇਰਾਬੰਦੀ ਕੀਤੀ ਜਿਹਦੇ ਵਿੱਚ ਸਾਡੇ ਯਤਨ ਜਿਹੜੇ ਹੈਗੇ ਸ਼ਰਮਾ ਏਐਸਆਈ ਉਹਦੇ ਵੱਲੋਂ ਨੂੰ ਵਰਨਿੰਗ ਦਿੱਤੀ ਗਈ ਐਂਡ ਇੱਕ ਫਾਇਰ ਕੀਤਾ ਗਿਆ ਤੇ ਜਿਹੜੇ ਸਾਡੇ ਦੂਸਰੇ ਸਾਡੇ ਏਐਸਆਈ ਪ੍ਰਵਿੰਦਰ ਸਿੰਘ ਉਹਦੇ ਵੱਲੋਂ ਵੀ ਜਿਹੜਾ ਹੈਗਾ ਵਰਨਿੰਗ ਦਿੱਤੀ ਗਈ ਉਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਤਾਂ 15-20 ਮਿੰਟ ਦਾ ਜਿਹੜਾ ਇੱਥੇ ਸਮਾਂ ਲੱਗਾ ਉਹਦੇ ਵੱਲੋਂ ਸਰੈਂਡਰ ਨਹੀਂ ਕੀਤਾ ਗਿਆ ਐਂਡ ਇਵਨ ਕਿ ਪੁਲਿਸ ਪਾਰਟੀ ਦੇ ਉੱਪਰ ਉਹਨੇ ਦੁਬਾਰਾ ਫਿਰ ਜਿਹੜੀ ਮਾਰ ਦੇਣ ਦੀ ਨੀਤ ਨਾਲ ਜਿਹੜਾ ਫਾਇਰ ਕੀਤਾ ਤਾਂ ਜਦੋਂ ਰਿਟੈਲੀਏਸ਼ਨ ਦੇ ਵਿੱਚ ਫਲੀਸ ਪਾਰਟੀ ਨੇ ਆਪਣੀ ਤੇ ਆਪਣੇ ਸਾਥੀਆਂ ਦੀ ਜਿਹੜੀ ਹੈਗੀ ਪ੍ਰੋਟੈਕਸ਼ਨ ਦੇ ਵਿੱਚ ਜਿਹੜਾ ਫਾਇਰ ਕੀਤਾ ਉਹਦੀ ਜਿਹੜੀ ਖੱਬੀ ਲੱਤ ਦੇ ਵਿੱਚ ਲੱਗਿਆ ਤਾਂ ਬਾਅਦ ਵਿੱਚ ਜਿਹੜੀ ਮੌਕੇ ਤੋਂ ਉੱਪਰੋਂ ਰਿਕਵਰੀ ਹੋਈ ਸਾਡੀਆਂ ਟੀਮਸ ਇੱਥੇ ਪਹੁੰਚਿਆ ਜਿਨ੍ਹਾਂ ਦੇ ਵਿੱਚ ਸਾਡੇ ਐਸਪੀ ਡਿਟੈਕਟਿਵ ਮਿਸਟਰ ਸਰਵਜੀਤ ਰਾਏ ਸਾਡੇ ਡੀਐਸਪੀ ਡੀ ਇੰਦਰਜੀਤ ਸੈਣੀ ਸਾਡੇ ਜਿਹੜੇ ਇੱਥੋਂ ਦੇ ਡੀਐਸਪੀ ਕਰਤਾਰਪੁਰ ਮਿਸਟਰ ਵਿਜੇਕਵਰਜੀ ਇਹ ਸਾਡੇ ਇਨਸਪੈਕਟਰ ਸੀਏ ਪੁਸ਼ਪਵਾਲੀ ਇਨਸਪੈਕਟਰ ਸਾਡੇ ਇੱਥੋਂ ਦੇ ਐਸਐਚਓ ਮਕਸੂਦਾਂ ਵਿਕਰਮ ਇਹ ਸਾਰੇ ਇੱਥੇ ਮੌਕੇ ਪਰ ਜਿਹੜੇ ਰਸ਼ ਕੀਤੇ ਇਹ ਪੁਲਿਸ ਪਾਰਟੀ ਨੂੰ ਇਹਨਾਂ ਨੇ ਬੈਕਅਪ ਵਾਸਤੇ ਸਪੋਰਟ ਲਈ ਅਤੇ ਆਪਣੀ ਫੋਰਸ ਦੇ ਨਾਲ ਇੱਥੇ ਪਹੁੰਚੇ ਤਾਂ ਏਰੀਆ ਦਾ ਜਾਇਜ਼ਾ ਲਿਆ ਇੱਥੋਂ ਜਿਹੜੇ ਹੈਗੇ ਨੇ ਤਿੰਨ ਪਿਸਟਲ ਇਹ ਤੁਰ ਕਵਰ ਹੋਏ ਨਹੀਂ ਜਿਹੜਾ ਦੋਸ਼ੀ ਹੈਗਾ ਉਹਦੀ ਨਾਮ ਪਤਾ ਪੁੱਛਿਆ ਗਿਆ ਤਾਂ ਉਹਦੇ ਵਿੱਚ ਪਾਈ ਸਾਈਡੀ ਦੇ ਅਸੀਂ ਉਹਦਾ ਰਿਕਾਰਡ ਚੈੱਕ ਕੀਤਾ ਉਹਦੇ ਤੇ 20 ਮੁਕਦਮੇ ਜਿਹੜੇ ਹੈਗੇ ਨੇ ਜਿਹੜੀਆਂ ਐਨਐਸ ਕੇਸਿਸ ਨੇ ਹਿਨਿਅਸ ਧਾਰਾਵਾਂ ਨੇ ਉਹਨਾਂ ਦੇ ਉੱਤੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ ਜਿਨ੍ਹਾਂ ਦੇ ਵਿੱਚ ਉਹਦੇ ਮਰਡਰ ਦੇ ਡਕੈਤੀ ਦੇ ਐਨਡੀਪੀਐਸ ਦੇ ਰੋਬਰੀ ਦੇ ਐਂਡ ਜਿਹੜੇ ਉਹਦੇ ਅਟੈਂਪਟ ਟੂ ਮਰਡਰ ਐਂਡ ਮਰਡਰ ਇਹ ਸਾਰੇ ਕੇਸਿਸ ਉਹਦੇ ਤੇ ਦਰਜ ਹੋਣੇ ਪਾਏ ਗਏ ਨੇ ਤੇ ਤਿੰਨ ਪਿਸਟਲ ਵਿਦ ਜਿਹੜੇ ਨਾਮ ਕੀ ਹੈ ਇਹਦਾ ਸਾਜਨ ਨਾਇਰ ਨਾਮ ਹੈਗਾ ਇਹ ਅੰਮ੍ਰਿਤਸਰ ਦਾ ਜਿਹੜਾ ਹੈਗਾ ਉੱਥੇ ਏਰੀਆ ਦਾ ਇਸਲਾਮਾਬਾਦ ਏਰੀਆ ਦੇ ਵਿੱਚ ਹਰ ਰੰਦਾ ਹਥਿਆਰ ਕਿ ਮੈਨੂੰ ਲੈ ਕੇ ਆ ਰਿਹਾ ਸੀ ਤੇ ਕਿੱਥੇ ਇਹਨੇ ਦੇਣੇ ਸੀ ਇਹਦੇ ਕੁਝ ਹਾਲੇ ਜਾਂਦਾ ਉਹ ਵਾਲੇ ਟਮੈਟਰੋ ਪਾਰਟ ਆਫ ਇਨਵੈਸਟੀਗੇਸ਼ਨ ਹੈ ਜਦੋਂ ਹੁਣ ਇਹਨੂੰ ਅਸੀਂ ਹਸਪੀਟਲ ਭੇਜਿਆ ਹੈਗਾ ਕਿਉਂਕਿ ਉਹਦੇ ਗੋਲੀ ਲੱਗੀ ਆ ਲੱਤ ਦੇ ਵਿੱਚ ਤਾਂ ਜਦੋਂ ਬਾਅਦ ਦੇ ਵਿੱਚ ਉਹਦੀ ਅਸੀਂ ਕਸਟਡੀ ਚ ਲੈ ਕੇ ਉਹਦੀ ਪੁੱਛ ਕੇ ਸੀ ਜਿਹੜੀ ਅੱਗੇ ਕੀਤੀ ਕੋਈ ਵਾਰਦਾਤ ਨੂੰ ਅਣਜਾਣ ਦੇ ਨਾਂ ਸੀ ਜਲੰਧ ਦੇ ਇੰਨੇ ਵੈਪਨ ਲੈ ਕੇ ਜਿਹੜੇ ਹੈਗੇ ਉਹਦੇ ਵਿੱਚ ਤਿੰਨ ਪਿਸਟਲ ਸੀ ਉਹਦੇ ਕੋਲੇ ਇੰਨਾ ਜਿਹੜਾ ਹੈਗਾ ਲਾਈਵ ਜਿਹੜਾ ਉਹਦੇ ਕੋਲ ਐਮੋਸ਼ਨ ਹੈਗਾ ਸੀ ਤਾਂ ਵੱਡੀ ਵਾਰਦਾਤ ਨੂੰ ਅੰਜਾਮ ਦੇਣੀ ਦਾ ਹੀ ਜਿਹੜਾ ਹੈਗੇ ਤੋਂ ਆਪਾਂ ਸੋਚ ਸਕਦੇ ਹਾਂ